ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਜ਼ਿਲ੍ਹਾ ਦੋਸਤੋ ਮੋਗਾ ਲੱਗਦਾ, ਤਲਵੰਡੀ ਭਾਈ ਦੇ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ ਚੋਟੀਆਂ ਕਲਾਂ। ਇੱਕ ਪਾਸੇ ਮੇਸਰੀ ਸੰਧੂਆਂ ਤੇ ਇੱਕ ਪਾਸੇ ਕਾਲੀਏ ਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੋਟੀਆਂ ਕਰਨੀ ਹੈਗੀ ਆ, ਠੀਕ ਆ। ਬਾਈ ਸੁਰਜੀਤ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਬਾਈ ਸੁਰਜੀਤ ਸਿੰਘ ਫਿਲਹਾਲ ਘਰ ਨਹੀਂ ਹੈਗੇ ਗੇ, ਠੀਕ ਹੈ ਜੀ। ਤੇ ਅੱਜ ਜਿੱਦਾਂ ਕਿ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਤੇ ਉਹਦੇ ਸਬੰਧ ਵਿੱਚ ਜਿਹੜਾ ਦੋਸਤੋ ਗੁਰਦੁਆਰਾ ਸਾਹਿਬ ਬਾਈ ਹੋਰੀ ਗਏ ਸੀਗੇ ਤੇ ਉਹਨਾਂ ਦਾ ਲੜਕਾ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਸ ਵੀਰ ਤੋਂ ਲੈ ਲਾਂਗੇ। ਤੇ ਇੱਕ ਵਹਿੜ ਦੋਸਤੋ ਅੱਜ ਇਸ ਘਰ ਤੋਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਗੱਭਣ ਆ, ਤਿਆਰੀ ਦੇ ਉੱਤੇ ਤੁਸੀਂ ਸਮਝ ਸਕਦੇ ਜੇ, ਦਿਨ ਹਜੇ ਲੈ ਜੂਗੀ, ਠੀਕ ਆ। ਦਿਨ ਕੋਈ ਅੱਠ ਤੋਂ ਦਸ ਦਿਨ ਹਜੇ ਲੈ ਜੂਗੀ ਅਪਰੋਕਸੀਮੇਟਲੀ। ਤੇ ਬਾਕੀ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ। ਸਤਾਰਾਂ ਸਤੰਬਰ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮਾਰਨਿੰਗ ਦਾ ਟਾਈਮ ਆ। ਵੈਸੇ ਵਹਿੜ ਜਿਹੜੀ ਹੈ ਗੱਭਣ ਆ, ਅੱਠ ਵਜੇ ਦਾ ਦੋਸਤੋ ਅੱਜ ਬਿਲਕੁਲ ਆਪਾਂ ਕਵਰ ਜਿਹੜੀ ਹੈ ਵੀਡੀਓ ਕਰ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ ਵੀਰ ਤੋਂ, ਪੁੱਛ ਲੈਂਦੇ ਹਾਂ ਰੇਟ ਭਾਅ ਪੜਤਾ ਕੀ ਰਹੂਗਾ ਇਸ ਵਹਿੜ ਦਾ ਤੇ ਕਿੰਨਾ ਮਿਲਕ ਪਿਛਲੇ ਸੂਏ ਦੇ ਵਿੱਚ ਦੱਸਿਆ ਗਿਆ ਪਿੱਛੋਂ ਮਾਲਕਾਂ ਨੇ, ਉਹ ਗੱਲਬਾਤ ਆਪਾਂ ਸਾਰੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਵੀਰੇ?
ਹਾਂਜੀ ਬਾਈ।
ਤੇ ਇੱਕ ਵੀਰੇ ਆਪਣਾ ਨਾਮ ਦੱਸ ਦੇ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਭਾਈ, ਨੰਬਰ ਬਾਈ ਸਰਜੀਤ ਸਿੰਘ ਹੋਰਾਂ ਦੇ ਉਹ ਵੀ ਬੋਲ ਦਿਓ।
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ ਹੈ।
ਬੋਲ ਦਿਓ ਦੁਬਾਰਾ ਜੀ।
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਹੈ ਜੀ।
ਹਾਂਜੀ।
ਵੈਸੇ ਨੰਬਰ ਜਿਹੜੇ ਆ ਦੋਸਤੋ ਆਪਾਂ ਸਕਰੀਨ ਦੇ ਉੱਤੇ ਵੀ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੀ। ਅੱਛਾ ਅੱਛਾ ਅੰਗਰੇਜ਼ ਭਾਈ, ਵੈੜ ਕਿੰਨਵੇਂ ਸੂਬੇ ਸੂਣ ਵਾਲੀ ਹੈ?
ਇਹ ਤੀਜੇ ਸੂਏ ਸੂਣ ਵਾਲੀ ਹੈ ਜੀ।
ਤੀਜੇ ਸੂਬੇ, ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਸੀ ਵੀ ਪਿੱਛੋਂ ਮਾਲਕਾਂ ਨੇ ਦੱਸਿਆ ਦੂਜੇ, ਚਲੋ ਆਪਾਂ ਨੇ ਵੀ ਚਲੋ ਤੀਜਾ ਸੂਆ ਮੰਨ ਕੇ ਕੋਈ ਵੀਰ ਖਰੀਦ ਲੇ।
ਦੂਜੇ ਦੱਸਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜੂ ਘੱਟੋ ਘੱਟ?
ਦਸ ਕੁ ਦਿਨ ਲੈ ਜੂਗੀ ਜੀ।
ਦਸ ਕੁ ਦਿਨ, ਠੀਕ ਹੈ।
ਹਾਂਜੀ।
ਤੇ ਪਿਛਲੇ ਸੂਬੇ ਦਾ ਕੋਈ ਰਿਕਾਰਡ ਪਤਾ ਕੀਤਾ ਕਿੰਨਾ ਕੁ ਮਿਲਕ ਪਾਇਆ?
ਪਿਛਲੇ ਸੂਏ ਤੇਈ ਚੌਵੀ ਪਲੱਸ ਦਿੱਤਾ ਜੀ ਇਹਨੇ।
ਤੇਈ ਚੌਵੀ, ਠੀਕ ਹੈ ਜੀ।
ਹਾਂਜੀ।
ਸੋ ਪਿੱਛੋਂ ਜਿੱਦਾਂ ਕਿ ਦੋਸਤੋ ਨਾਰਮਲੀ ਆਪਾਂ ਪੁੱਛ ਲੈਂਦੇ ਆ ਜਿਸ ਘਰ ਤੋਂ ਆਪਾਂ ਚੀਜ਼ ਲਈ ਹੁੰਦੀ ਹੈ, ਜਿਸ ਫਾਰਮ ਤੋਂ ਲਈ ਆ, ਵੀਰਾਂ ਦਾ ਵੀ ਵੀਹ ਤੋਂ ਪਲੱਸ ਬਾਈ ਤੇਈ ਤੇਈ ਲੀਟਰ ਤੱਕ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਉਹ ਇਸ ਵੈੜ ਦੀ ਰਹੀ ਆ, ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ। ਤੇ ਤੀਸਰੇ ਸੂਬੇ ਦੋਸਤੋ ਹੁਣ ਸੂਣ ਜਾ ਰਹੀ ਆ, ਦਸ ਦਿਨ ਬਾਕੀ ਆ ਹਜੇ ਸੂਣ ਦੇ ਵਿੱਚ। ਬਾਕੀ ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ, ਆਹ ਦੇਖੋ ਜੀ, ਠੀਕ ਹੈ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖੋਗੇ ਦੋਸਤੋ, ਬਿਲਕੁਲ ਥਣ ਥੁਣ ਵਧੀਆ, ਹੱਥੀਂ ਚਵਾਈ ਵਾਲਾ ਥਣ ਤੇ ਕੋਈ ਬਾਹਲਾ ਛੋਟਾ ਥਣ ਨਹੀਂ ਹੈਗਾ, ਹੱਥੀਂ ਚਵਾਈ ਹੋ ਜੂਗੀ ਈਜ਼ੀਲੀ, ਠੀਕ ਹੈ ਜੀ। ਬਾਕੀ ਵੇਣ ਵੂਣ ਹਵਾਨੇ ਤੇ ਕਾਫੀ ਮੋਟੀਆਂ ਜਿਹੜੀਆਂ ਉੱਭਰੀਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ, ਠੀਕ ਹੈ ਜੀ। ਦੋਨਾਂ ਪਾਸੇ ਮਿਲਕ ਵੇਨ ਵੀ ਚੰਗੀਆਂ ਖਾਸੀਆਂ ਨੇ। ਤੇ ਵੈਸੇ ਹੈ ਅੰਗਰੇਜ਼ ਭਾਈ ਸੀਲ ਠੰਡੀ ਆ?
ਹਾਂਜੀ, ਪੂਰੀ ਸੀਲ ਹੈ ਜੀ, ਦੇਖੋ ਜੀ।
ਲਓ ਲਓ ਜੀ,
ਚੁਆਈ 'ਚ ਵੀ ਜਮਾਂ ਵਧੀਆ ਜੀ।
ਤਿੱਪਣ ਤੁੱਪਣ ਐਨ ਵਧੀਆ ਸੀ।
ਹਾਂਜੀ, ਵਧੀਆ ਜੀ ਤੁੱਪਣ ਵੀ।
ਠੀਕ ਹੈ। ਤੇ ਹਜੇ ਮੈਨੂੰ ਲੱਗਦਾ ਵੀ ਆਉਂਦਾ ਵੀ ਸ਼ਾਇਦ ਹੀ ਹੋਣਾ ਹਜੇ ਤਿੱਪਣ ਤੇ ਵੀ, ਹਨਾ?
ਹਾਂਜੀ।
ਬਿਲਕੁਲ। ਤੇ ਅੰਗਰੇਜ਼ ਬਾਈ ਖੋਲ ਕੇ ਦਿਖਾ ਦਈਏ ਵੀਰਾਂ ਨੂੰ। ਬਲੈਕ ਰੰਗ ਦੇ ਵਿੱਚ ਆ ਦੋਸਤੋ, ਠੀਕ ਆ, ਬਲੈਕ ਰੰਗ ਦੇ ਵਿੱਚ ਆ, ਕ੍ਰੋਸ ਪਣ ਦੇ ਵਿੱਚ ਤੁਸੀਂ ਮੰਨ ਸਕਦੇ ਜੇ, ਪਰ ਵੱਡੇ ਕੱਦ ਕਾਠ ਦੀ ਆ, ਠੀਕ ਆ। ਆਰਡਰ ਕੁਆਲਿਟੀ ਵੀ ਚੰਗੀ ਆ। ਬਾਕੀ ਤੁਹਾਨੂੰ ਖੋਲ ਕੇ ਆਪਾਂ ਲੰਬਾ ਤੋੜ ਕੇ ਦਿਖਾ ਦਿੰਨੇ ਆ। ਆਹ ਦੇਖੋ ਜਰਾ ਜੀ, ਠੀਕ ਹੈ ਜੀ। ਤੋਰ ਤੋਂ ਥੋੜਾ ਹੋਰ ਲੰਮਾ ਤੋਰ ਲਿਓ। ਹਾਂ, ਤੋਰ ਤੋਂ ਲੰਮਾ ਕੋਈ ਨਹੀਂ, ਠੀਕ ਆ। ਬਾਕੀ ਕੱਦ ਕਾਠ ਵੀ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਆ ਜਾਂਦਾ। ਤੇ ਹਵਾਨਾ ਤੁਸੀਂ ਵੇਖ ਸਕਦੇ ਜੇ ਵੀ ਜਿੱਦਾਂ ਕਿ ਢਿੱਲ ਢੁੱਲ ਕਾਫੀ ਆ, ਕੋਈ ਅੱਠ ਤੋਂ ਦਸ ਦਿਨਾਂ ਦੇ ਵਿੱਚ ਦੋਸਤੋ ਪੂਰਾ ਲੇਵਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਬਾਕੀ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਵੇਖੋਗੇ ਤੇ ਇੱਕੋ ਜਿਹੇ ਥਣ ਨੇ, ਵਿੱਥ ਵੁੱਥ ਬਿਲਕੁਲ ਬਰਾਬਰ ਇੱਕੋ ਜਿਹੀ ਵਿੱਥ ਹੈਗੀ, ਠੀਕ ਆ ਥਣਾਂ ਦੀ। ਆਹ ਦੇਖੋ, ਤੋਰ ਲਓ ਜੀ, ਖੜ ਤੋਂ ਖੜ ਤੋਂ ਦੋ ਮਿੰਟ, ਤੋਰ ਲਓ ਜੀ। ਆਹ ਲਓ ਜੀ, ਠੀਕ ਆ। ਬਾਕੀ ਦਸ ਕੁ ਦਿਨ ਹਜੇ ਘੱਟੋ ਘੱਟ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਜਿਸ ਹਿਸਾਬ ਨਾਲ ਢਿੱਲ ਢੁੱਲ ਆ, ਲੱਗਦਾ ਵੀ ਦੋਸਤੋ ਪੂਰਾ ਹਵਾਨਾ ਲੇਵਾ ਚੰਗਾ ਸੋਹਣਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਬਾਕੀ ਨਾਰਮਲੀ ਵੇਖ ਲਈਏ ਕਿ ਰੁੱਤ ਵੀ ਠੰਡੀ ਆ ਤੇ ਕ੍ਰੋਸ ਪਣ ਦੇ ਵਿੱਚ ਥੋੜੀ ਜਿਹੀ ਜ਼ਰੂਰ ਹੈਗੀ ਆ, ਐਚ ਐਫ ਆ, ਥੋੜਾ ਜਿਹਾ ਕ੍ਰੋਸ ਪਣ ਜ਼ਰੂਰ ਹੋਊਗਾ, ਠੀਕ ਆ ਜੀ। ਬਾਕੀ ਵੱਡੇ ਕੱਦ ਕਾਠ ਦੀ ਆ ਤੇ ਆਰਡਰ ਕੁਆਲਿਟੀ ਚੰਗੀ ਸੋਹਣੀ ਆ। ਸੋ ਕਾਫੀ ਵੱਡਾ ਲੇਵਾ ਦੋਸਤੋ ਬਣਾ ਲੂਗੀ ਅੱਠਾਂ ਦਸਾਂ ਦਿਨਾਂ ਦੇ ਦੌਰਾਨ। ਹਜੇ ਦਿਨ ਪਏ ਆ ਖੁੱਲੇ ਡੁੱਲੇ, ਲੜ ਲੁੜ ਤੁਸੀਂ ਵੇਖ ਸਕਦੇ। ਢਿੱਲ ਵੀ ਤੇ ਮਾੜੀ ਵਿਖਾ ਦੀ ਕਿੰਨੀ ਕੁ ਖਿੱਚ ਕੇ ਮਗਰੋਂ ਹੈ। ਆਹ ਵੇਖੋ, ਠੀਕ ਆ ਜੀ, ਢਿੱਲ ਢੁੱਲ ਹਜੇ ਹੈਗੀ ਆ, ਵੇਖੋ, ਠੀਕ ਆ। ਤੇ ਅੱਛਾ ਅੰਗਰੇਜ਼ ਬਾਈ ਕੀ ਮੁੱਲ ਕੀ ਕਰਦਾ ਆ, ਕੀ ਡਿਮਾਂਡ ਕੀਤੀ ਆ?
ਮੁੱਲ ਪੰਜਾਹ ਹਜ਼ਾਰ ਆ ਜੀ।
ਪੰਜਾਹ ਹਜ਼ਾਰ ਲੈਣ ਦੇ ਨਾਲ ਪੰਜਾਹ ਹਜ਼ਾਰ ਵਿੱਚੋਂ ਛੋਟ ਛੱਪਾ ਹੋ ਜਾਊਗਾ,
ਹਾਂਜੀ। ਮੌ ਹਾਂਜੀ, ਮੌਕੇ 'ਤੇ ਮਾਨਤਾਨ ਹੋ ਜੂਗਾ ਜੀ।
ਮੌਕੇ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ ਵੀਰੇ। ਤੇ ਮੌਕੇ ਤੇ ਜਿਹੜਾ ਦੋਸਤੋ ਮਾਨ ਤਾਨ ਹੋ ਜਾਊਗਾ, ਠੀਕ ਹੈ ਜੀ, ਵਿੱਚੋਂ ਛੋਟ ਛੱਪਾ ਹੋ ਜਾਊਗਾ। ਜਿਹੜਾ ਵੀਰ ਕੋਈ ਘਰੇ ਆਊਗਾ ਖਰੀਦਦਾਰ, ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਤੇ ਅੰਗਰੇਜ਼ ਭਾਈ ਇੱਕ ਨੰਬਰ ਫਿਰ ਬੋਲ ਦਈਏ ਆਪਣੇ।
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਹਾਂ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅੰਗਰੇਜ਼ ਤੇ ਬਾਈ ਸਰਜੀਤ ਸਿੰਘ ਹੋਰਾਂ ਦੇ ਘਰੋਂ ਅੱਜ ਵੀਡੀਓ ਸੀ ਆਪਣੀ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ। ਇਹ ਚਾਹੇ ਇੱਕ ਦੋ ਨਾ ਕੀ ਆਉਣ, ਪਰ ਆਉਂਦੇ ਜ਼ਰੂਰ ਆ, ਠੀਕ ਆ ਜੀ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਗਾਵਾਂ ਦਿਖਾਈਆਂ ਨੇ, ਕਈ ਵਾਰ ਪਸ਼ੂ ਮੱਝਾਂ ਦੇ ਵਿੱਚ ਵੀ ਦਿਖਾਏ ਆ। ਤੇ ਅੱਜ ਇਹ ਵਹਿੜ ਜਿਹੜੀ ਵਿਕਾਊ ਆ ਵੀਰ ਹੋਰਾਂ ਦੇ ਕੋਲ, ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਬੈਕ ਸਾਈਡ ਤੇ ਕੋਈ ਥਣ ਥੁਣ ਤੁਸੀਂ ਢਿੱਲ ਵੇਖ ਸਕਦੇ ਜੀ, ਠੀਕ ਆ ਜੀ। ਪੂਰਾ ਜਿਹੜੇ ਹਿਸਾਬ ਨਾਲ ਖਲੋਤੀ ਹੈ ਦੋਸਤੋ, ਥਣ ਦੇ ਵਾ ਪੂਰਾ ਚੱਡਾ ਭਰ ਕੇ ਫੇਰ ਵਹਿੜ ਨੇ ਸੂਣਾ, ਠੀਕ ਆ। ਤੇ ਆਹ ਵਹਿੜ ਸੀ ਅੱਜ, ਇੱਕ ਨਗ ਸੀਗਾ। ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਦੱਸ ਦਿੱਤੀ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ, ਠੀਕ ਆ ਜੀ। ਇੱਕ ਵਾਰੀ ਰੱਸਾ ਖਿੱਚ ਕੇ ਮਾੜਾ ਫੇਸ ਦਿਖਾ ਦਿਓ ਮਾੜਾ ਜਿਹਾ।
ਆ ਲਓ ਜੀ।